ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੜੇਪੁਰ ਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼੍ਰੀ ਦੇਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕਲਵੰਦ ਸਿੰਘ ਮਾਨ ਔਰ ਐਸਐਚਓ ਕਨਵਨ ਕਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਰੈਡੀ ਹੈਗੀ ਹੈ ਇਹਦੇ ਵਿੱਚ ਮਤੀ 173 25 ਨੂੰ ਸਟਿਆੜੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੇ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫਾਇਰ ਕਰਕੇ ਉਥੋਂ ਕੋ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸ ਦੇ ਸਬੰਧੀ ਮਕਰਮਾ ਜਿਹੜਾ ਹੈਗਾ ਮਕਰਮਾ ਨੰਬਰ 15 ਮਿਤੀ 18/3/2025 109 BNS 333 ਪਚੀ ਆਮ ਜਨਰਲ ਡਾਇਰੈਕਟਰ ਮਕਰਵੰਧਾ ਚ ਕਰ ਲਿਆ ਸੀ ਤੇ ਮਿਤੀ 18/3/24 ਨੂੰ ਡੀਐਸਪੀ ਕੁਲਵੰਤ ਸਿੰਘ ਐਸਐਚਓ ਕਨਵਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਦ ਸਿੰਘ ਵਸੀ ਬੋਟਰ ਕਲਾਂ ਇਹਨੂੰ ਅਰੈਸਟ ਕੀਤਾ ਸੀ ਤੇ ਇਹਦੇ ਰਸ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀਪੁਰ ਪਿਸਟਲ ਤੇ ਸਮੇਤ ਮੈਗਜ਼ੀਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰੰਧ ਕੀਤਾ ਗਿਆ ਸੀ ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ਕਸ਼ ਕਰਨ ਤੇ ਇਹਨਾਂ ਨੇ ਮਜੀਦ ਜਿਹੜੀ ਹੈਗੀ ਹੈ ਕੁਝ ਵਾਰਤਾ ਦਾ ਹੋਰ ਮੰਨੇ ਨੇ ਇੱਕ ਇੱਕ ਥਾਣਾ ਕੁਮਾਨ ਦੇ ਵਿੱਚ ਹੈਗੀ ਹੈ ਫਰੈਂਜ ਪਟ્રોલ ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੇ ਸੀ ਤੇ ਹਰ ਕ੍ਰੇਸ਼ਨ ਪਟਰੋਲ ਪੰਪ ਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਨਹਿਤਾ ਵਿਖੇ ਇੱਕ ਨਾਨੇ ਇਕਾडमी ਦੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚੋਂ 12000 ਰੁਪਏ ਇੱਕ ਪਿਸਤਲ ਬਤੀਬੋਰ ਦੋ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤੰ 2025 ਨੂੰ ਪਟਰੋਲ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪੈਟਰੋਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਹਦੀ ਬਾਅਦ ਵਿੱਚ ਦਰਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈਗਾ ਅਰੈਸਟ ਕਰਨਾ ਬਾਕੀ ਹੈ ਸੋ ਫਰਦਰ ਇਹਨਾਂ ਦੀ ਅਸੀਂ ਫੋਰਟ ਤਪਤੀਸ਼ ਕਰ ਰਹੇ ਹਾਂ ਹੋਰ ਕਿਹੜੇ-ਕਿਹੜੇ ਮਾਮਲੇ ਦਰਜ ਐਨਾਂ ਤੇ ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਉੱਪ ਚੋਰੀ ਦੇ ਪਰਚੇ ਦਰਜ ਨੇ ਇਹਨਾਂ ਖਿਲਾਫ ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਸੀ ਲੁੱਟ ਖੋਰੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ ਉਹ ਸਾਰੀਆਂ ਸੁਲਝਾਈਆਂ ਗਈਆਂ ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੁਲਝਾਈਆਂ ਨੇ ਕਿ ਜਿਵੇਂ ਜਿਵੇਂ ਬਟਾਲੀ ਰੀ ਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ ਉਦੋਂ ਪੰਪ ਤੇ ਕਿੰਦਾੜਾ ਮਾਰਿਆ ਸੀ ਸੋ ਪੰਪ ਦੀ ਵਾਰਦਾਤ ਹੈ ਕੋਈ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੌ ਪੰਪ ਫਰੈਂਚ ਪਟਰੋਲ ਪੰਪ ਹੈ ਉੱਥੇ ਹੋਈ ਸੀ ਵਾਰਦਾਤ ਮਤਲਬ ਬਟਾਲੀ ਜਿਹੜੀ ਦੀ ਵਾਰਦਾਤ ਵੀ ਸਟੇਸ ਆਊਟ ਹੋਈਆਂ ਨੇ ਦੋ ਨੋ ਰੈਸਟ ਹੋ ਗਏ ਨਹੀਂ ਇੱਕ ਬੰਦਾ ਰੈਸਟ ਹੋਇਆ ਇੱਕ ਰੈਸ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਦਾ ਵਿੱਚ ਬਲਦੀਪ ਸਿੰਘ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਬਲਦੀਪ ਸਿੰਘ ਹੈਗਾ 42 ਜਪਨ ਨਸੀਰਪੁਰ ਹੈ